ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਨਾ ਬਾਬਾ ਜੀ ਦੀ ਮੈਂ ਗੱਲ ਸੁਣੀ ਤੇ ਗੱਲ ਬੜੀ ਕਮਾਲ ਦੀ ਕੀਤੀ ਬਾਬਾ ਜੀ ਨੇ ਤੇ ਬੜੇ ਪਿਆਰ ਦੇ ਨਾਲ, ਬੜੇ ਸਤਿਕਾਰ ਦੇ ਨਾਲ ਸੰਗਤਾਂ ਨੂੰ ਸਮਝਾਇਆ, ਬੇਨਤੀ ਕੀਤੀ। ਤੇ ਸ਼ਾਇਦ ਮੈਨੂੰ ਲੱਗਦਾ ਵੀ ਉਹ ਬੇਨਤੀ ਮੰਨੀ ਵੀ ਉਹ ਸਾਰਿਆਂ ਨੇ ਹੋਊਗੀ, ਜਿਹੜੇ ਹਿਸਾਬ ਨਾਲ ਉਹ ਢੰਗ ਦੇ ਨਾਲ ਬਾਬਾ ਜੀ ਨੇ ਬੇਨਤੀ ਕੀਤੀ। ਬੇਨਤੀ ਉਹ ਮੰਨਣ ਯੋਗ ਵੀ ਹੈ ਤੇ ਮੰਨਣੀ ਚਾਹੀਦੀ ਵੀ ਹੈ, ਕਿਉਂਕਿ ਅਸੀਂ ਸਾਰੇ ਸਿੱਖ ਆਂ ਤੇ ਸਿੱਖ ਜੋ ਗੁਰੂ ਘਰ ਦੇ ਵਿੱਚ ਮਰਯਾਦਾ ਗੁਰੂ ਸਾਹਿਬਾਨਾਂ ਨੇ ਚਲਾਈ ਆ, ਜੋ ਗੁਰੂ ਘਰ ਦਾ ਵਿਧਾਨ ਆ, ਜੋ ਕਾਨੂੰਨ ਆ, ਉਹ ਸਾਨੂੰ ਸਾਰਿਆਂ ਨੂੰ ਲਾਗੂ ਕਰਨਾ ਚਾਹੀਦਾ ਜੇ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਸਿੱਖ ਹਾਂ। ਗੱਲ ਆਪਾਂ ਮੁੱਦੇ ਦੀ ਕਰੀਏ। ਬਾਬਾ ਜੀ ਕਹਿੰਦੇ, ਭਾਈ ਤੁਸੀਂ ਸਾਰੇ ਹੀ ਪੜ੍ਹੇ ਲਿਖੇ ਸੂਝਵਾਨ ਐਜੂਕੇਟਡ ਬੰਦੇ, ਕਹਿੰਦਾ ਤੁਸੀਂ ਭੈਣ ਭਰਾ ਸਾਰੇ ਮੇਰੇ ਜਿਹੜੇ ਬੈਠੇ ਆ ਤੁਸੀਂ ਮਹਾਰਾਜ ਦੀ ਹਜ਼ੂਰੀ ਦੇ ਵਿੱਚ, ਕੋਈ ਕਹਿੰਦਾ MA ਪਾਸ ਆ, ਕੋਈ BA ਪਾਸ ਆ, ਕਿਸੇ ਨੇ PhD ਕੀਤੀ ਆ, ਸਾਰੇ ਸਮਝਦਾਰ ਬੰਦੇ ਆ। ਪਰ ਕਹਿੰਦਾ ਮੈਨੂੰ ਇੱਕ ਗੱਲ ਦਾ ਜਵਾਬ ਦਿਓ ਵੀ ਤੁਸੀਂ ਆਪਦੇ ਘਰੇ ਜਿਹੜਾ ਪ੍ਰਸ਼ਾਦਾ ਛਕਦੇ ਆ, ਉਹ ਖੜ੍ਹ ਕੇ ਛਕਦੇ ਆ ਕਿ ਬਹਿ ਕੇ? ਬਾਂਹ ਖੜ੍ਹੀ ਕਰਕੇ ਮੈਨੂੰ ਬੰਦੇ ਦੱਸ ਦਿਓ। ਆਪਦੇ ਘਰੇ ਕਹਿੰਦਾ ਜਦੋਂ ਅਸੀਂ ਪ੍ਰਸ਼ਾਦਾ ਛਕਦੇ ਹਾਂ, ਸਾਰੇ ਹੀ ਜੋੜੇ ਲਾਹ ਕੇ ਬਹਿ ਕੇ ਛਕਦੇ ਹਾਂ। ਤੇ ਕਹਿੰਦਾ ਇੱਥੇ ਆਪਾਂ ਗੁਰਦੁਆਰੇ ਦੇ ਲੰਗਰ ਹਾਲ ਦੇ ਵਿੱਚ, ਗੁਰੂ ਦੇ ਲੰਗਰ ਦੇ ਵਿੱਚ ਕੋਈ ਪਰਵਾਹ ਹੀ ਨਹੀਂ ਕੀਤੀ, ਸਾਰਿਆਂ ਦੇ ਜੋੜੇ ਪਾਏ ਸੀ। ਕੀ ਆਖਣਾ 100 ਦੇ ਵਿੱਚੋਂ ਪੰਜ ਬੰਦੇ ਇਹੋ ਜਿਹੇ ਹੋਣ ਜਿਨ੍ਹਾਂ ਨੇ ਜੋੜੇ ਲਾਹ ਕੇ ਮਰਯਾਦਾ ਅਨੁਸਾਰ ਲੰਗਰ ਜਿਹੜਾ ਪ੍ਰਸ਼ਾਦਾ ਛਕਿਆ ਹੋਵੇ। ਦੂਜੀ ਗੱਲ ਬਾਬਾ ਜੀ ਕਹਿੰਦੇ ਵੀ ਜਿਹੜਾ ਭੋਜਨ ਆ, ਇਹ ਖੜ੍ਹ ਕੇ ਕੌਣ ਛਕਦਾ? ਬੰਦਾ ਤਾਂ ਕਹਿੰਦਾ ਜਦੋਂ ਵੀ ਪ੍ਰਸ਼ਾਦਾ ਛਕਦਾ, ਛਕਦੀ ਮੰਜੇ ਤੇ ਬਹਿ ਕੇ ਛਕੇ, ਬਹਿ ਕੇ ਛਕਦਾ। ਪਰ ਕਹਿੰਦਾ ਜਿਹੜਾ ਭੋਜਨ ਆ, ਜਿਹੜਾ ਪ੍ਰਸ਼ਾਦਾ ਭੋਜਨ ਆਪਦਾ, ਕਹਿੰਦਾ ਇਹ ਖੜ੍ਹ ਕੇ ਛਕਦੇ ਹੁੰਦੇ ਆ। ਮੱਝਾਂ, ਗਾਵਾਂ, ਪਸ਼ੂ ਪੰਛੀ ਜਿੰਨੇ ਵੀ ਆ, ਕਹਿੰਦਾ ਸਾਰੇ ਉਹ ਖੜ੍ਹ ਕੇ ਛਕਦੇ ਆ ਜਿਹੜਾ ਲੰਗਰ ਆਪਦਾ ਭੋਜਨ ਆ। ਵਾਹਿਗੁਰੂ। ਕਦੇ ਵੀ ਕਹਿੰਦਾ ਆਪਾਂ ਮੱਝ ਨੂੰ ਐ ਨਹੀਂ ਵੇਖਿਆ ਵੀ ਬਹਿ ਕੇ ਆਪਦਾ ਹਰਾ ਖਾਂਦੀ ਆ ਜਾਂ ਗਾਂ ਨੂੰ ਆਪਾਂ ਹਰਾ ਖਾਂਦੀ ਆ, ਉਹ ਖੜ੍ਹ ਕੇ ਛਕਦੇ ਆ। ਤੇ ਅਸੀਂ ਕਹਿੰਦਾ ਸਾਰੇ ਪਸ਼ੂ ਬਿਰਤੀ ਦੇ ਬੰਦੇ ਆ, ਕਿਉਂਕਿ ਅਸੀਂ ਗੁਰੂ ਘਰ ਦੀ ਮਰਯਾਦਾ ਦੀ ਉਲੰਘਣਾ ਕਰਦੇ ਆ ਤੇ ਕੋਈ ਪਰਵਾਹ ਨਹੀਂ ਕਰਦੇ।
ਤੀਜਾ ਪੁਆਇੰਟ ਉਹ ਕਹਿੰਦਾ ਵੀ ਜਿਹੜੀ ਬਾਬਾ ਜੀ ਕਹਿੰਦੇ ਸਾਇੰਟੀਫਿਕ ਤਰੀਕੇ ਦੇ ਨਾਲ ਜਿਹੜੀ ਸਾਇੰਸ ਆ, ਇਹ ਕਹਿੰਦੀ ਵੀ ਜਦੋਂ ਬੰਦਾ ਥੱਲੇ ਬਹਿ ਕੇ ਪ੍ਰਸ਼ਾਦਾ ਛਕਦਾ ਤਾਂ ਉਹਦੀਆਂ 50% ਬਿਮਾਰੀਆਂ ਆਪਣੀਆਂ ਜਿਹੜੀਆਂ ਇਹ ਆਟੋਮੈਟਿਕ ਠੀਕ ਹੋ ਜਾਂਦੀਆਂ। ਸੋ ਸਾਨੂੰ ਸਾਰਿਆਂ ਨੂੰ ਇਸ ਮਾਨ ਮਰਜ਼ਾਦਾ ਦਾ, ਗੁਰੂ ਘਰ ਦੀ ਦਾ ਖਿਆਲ ਰੱਖਣਾ ਚਾਹੀਦਾ। ਜਿੱਥੋਂ ਵੀ ਗਿਆਨ ਮਿਲੇ ਸਾਨੂੰ ਲੈਣਾ ਚਾਹੀਦਾ, ਕਿਉਂਕਿ ਅਸੀਂ ਸਿੱਖ ਹਾਂ, ਸਿੱਖਣਾ ਚਾਹੀਦਾ। ਅਤੇ ਜਦੋਂ ਵੀ ਅਸੀਂ ਗੁਰੂ ਘਰ ਜਾਈਏ, ਉਹਦਾ ਪੂਰਾ ਲਾਅ ਜਿਹੜਾ ਕਾਨੂੰਨ ਆ, ਗੁਰੂ ਘਰ ਦੀ ਮਰਜ਼ਾਦਾ ਉਹ ਮੰਨਣੀ ਚਾਹੀਦੀ ਹੈ ਜੀ। ਸੋ ਵੀਡੀਓ ਚੰਗੀ ਲੱਗੀ, ਲਾਇਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।